ਪਿਛਲੇ ਨੌਂ ਸਾਲਾਂ ਦੇ ਅਕਾਲੀ ਭਾਜਪਾ ਰਾਜ 'ਚ ਬੇਹੱਦ ਫਜ਼ੂਲ ਖਰਚੀ ਦੀਆਂ, ਸੁਰੱਖਿਆ ਕਰਮੀਆਂ ਦੀਆਂ ਅਤੇ ਲਾਲ ਬੱਤੀ ਦੇ ਦੁਰਉਪਯੋਗ ਦੀਆਂ ਖਬਰਾਂ ਆਈਆਂ ਨੇ... ਪਰ ਜਿਸ ਤਰ੍ਹਾਂ ਨਾਲ ਲੋਕਾਂ ਦਾ ਪੈਸਾ ਹਵਾਈ ਸਫਰਾਂ ਉੱਤੇ ਖਰਚਿਆ ਗਿਆ ਹੈ, ਉਹ ਸਾਰੀਆਂ ਲੋਕਤੰਤਰ ਦੀਆਂ ਸੀਮਾਵਾਂ ਨੂੰ ਪਾਰ ਕਰਦਾ ਹੈ... ਹੋਰ ਵੀ ਹੈਰਾਨੀ ਪੈਦਾ ਕਰਨ ਵਾਲੀ ਗੱਲ ਇਹ ਹੈ ਕਿ ਇਸ ਵਿੱਚੋਂ ਬਹੁਤਾ ਪੈਸਾ ਖਰਚ ਹੋਇਆ ਹੈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉੱਤੇ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਘਰੋਂ ਹਰਸਿਮਰਤ ਕੌਰ ਬਾਦਲ ਅਤੇ ਭਰਾ ਬਿਕਰਮ ਸਿੰਘ ਮਜੀਠੀਆ ਅਤੇ ਜਵਾਈ ਆਦੇਸ਼ ਪ੍ਰਤਾਪ ਕੈਰੋਂ ਉੱਤੇ। ਪਿਛਲੇ ਤਿੰਨ ਚਾਰ ਸਾਲਾਂ 'ਚ ਰਾਜ ਦੇ ਹੈਲੀਕਾਪਟਰ ਨੇ ਕਰੀਬ ਸੱਤ ਸੌ ਉਡਾਨਾਂ ਭਰੀਆਂ... ਟੋਟਲ ਖਰਚ ਆਇਆ ਪੰਜਾਹ ਕਰੋੜ ਤੋਂ ਵੱਧ... ਇਹ ਸਾਰੀ ਜਾਣਕਾਰੀ ਆਮ ਆਦਮੀ ਪਾਰਟੀ ਦੇ ਆਰਟੀਆਈ ਟੀਮ ਦੇ ਮੋਢੀ ਦਿਨੇਸ਼ ਚੱਢਾ ਨੇ ਕੱਢੀ ਹੈ... ਕਰੀਬ ਚਾਲੀ ਪੰਤਾਲੀ ਵਾਰੀ ਬਾਦਲ ਪਰਿਵਾਰ ਨੇ ਹੈਲੀਕਾਪਟਰ ਦੀ ਵਰਤੋਂ ਆਪਣੇ ਹਰਿਆਣਾ ਸਥਿਤ ਫਾਰਮ ਬਾਲਾਸਰ ਜਾਣ ਵਾਸਤੇ ਕੀਤੀ... ਇਸ ਤੋਂ ਵੀ ਜ਼ਿਆਦਾ ਵਾਰੀ ਬਾਦਲ ਪਰਿਵਾਰ ਹੈਲੀਕਾਪਟਰ ਰਾਹੀਂ ਆਪਣੇ ਪਿੰਡ ਬਾਦਲ ਗਿਆ... ਕਈ ਵਾਰ ਬਾਦਲ ਪਰਿਵਾਰ ਨੇ ਆਰਟ ਆਫ ਲਿਵਿੰਗ ਦੇ ਗੁਰੂ ਸ਼੍ਰੀ ਸ਼੍ਰੀ ਰਵੀ ਸ਼ੰਕਰ ਵਰਗੇ ਆਪਣੇ ਜਿਹੜੇ ਪ੍ਰਾਹੁਣੇ ਆ, ਉਹਨਾਂ ਨੂੰ ਢੋਣ ਲਈ ਹੈਲੀਕਾਪਟਰ ਦੀ ਵਰਤੋਂ ਕੀਤੀ... ਇਹ ਉਹਨਾਂ ਵੱਲੋਂ ਆਪਣੀ ਸੱਤਾ ਦਾ ਸ਼ਰੇਆਮ ਦੁਰਉਪਯੋਗ ਹੈ... ਮੈਨੂੰ ਯਾਦ ਹੈ ਕਿ ਆਸਟ੍ਰੇਲੀਆ ਦੀ ਸਪੀਕਰ ਨੂੰ ਆਪਣੇ ਅਹੁਦੇ ਤੋਂ ਇਸ ਲਈ ਅਸਤੀਫਾ ਦੇਣਾ ਪਿਆ ਸੀ ਕਿਉਂਕਿ ਉਸਨੇ ਹਵਾਈ ਜਹਾਜ਼ ਦੀ ਵਰਤੋਂ ਆਪਣੇ ਨਿੱਜੀ ਕੰਮ ਵਾਸਤੇ ਕੀਤੀ ਸੀ, ਜਿਸ ਉੱਪਰ ਕਰੀਬ ਪੰਜ ਹਜ਼ਾਰ ਡਾਲਰ ਦਾ ਖਰਚ ਆਇਆ ਸੀ... ਉਸੇ ਹੀ ਤਰਜ਼ ਤੇ ਬਾਦਲ ਪਰਿਵਾਰ ਨੂੰ ਨਿੱਜੀ ਉਡਾਨਾਂ ਦਾ ਖਰਚਾ ਖੁਦ ਭਰਨਾ ਚਾਹੀਦਾ ਹੈ ਅਤੇ ਲੋਕਾਂ ਤੋਂ ਹਵਾਈ ਉਡਾਨਾਂ ਦਾ ਦੁਰਉਪਯੋਗ ਕਰਨ ਲਈ ਮੁਆਫੀ ਮੰਗਣੀ ਚਾਹੀਦੀ ਹੈ... ਜੇ ਉਹਨਾਂ ਇਹ ਸਭ ਕੁਝ ਨਾ ਕੀਤਾ ਤਾਂ ਆਮ ਆਦਮੀ ਪਾਰਟੀ ਇਸ ਸਭ ਦੀ ਆਡਿਟ ਜਾਂਚ ਕਰਵਾਏਗੀ ਅਤੇ ਲੋੜੀਂਦੀ ਕਾਰਵਾਈ ਕਰੇਗੀ... ਸਾਡੇ ਮੁਤਾਬਕ ਇਹ ਭ੍ਰਿਸ਼ਟਾਚਾਰ ਦੀ ਇੱਕ ਨੰਗੀ ਮਿਸਾਲ ਹੈ।